ਅੰਦਰ ਸਰੋਵਰ ਬਣਿਆ ਹੋਇਆ ਹੈ ਜੀ, ਗੁਰਦੁਆਰਾ ਗੁਰੂ ਕੀ ਢਾਬ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਗੁਰੂ ਕੀ ਢਾਬ। ਇਹ ਸਰੋਵਰ ਹੈ ਜੀ, ਪਰਿਕਰਮਾ ਹੈ ਤੇ ਇੱਧਰ ਦਰਬਾਰ ਸਾਹਿਬ ਹੈ। ਅੱਗੇ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ। ਇੱਧਰ ਨਿਸ਼ਾਨ ਸਾਹਿਬ ਹੈ, ਇੱਧਰ ਦੇਗ ਦੀ ਸੇਵਾ ਹੈ ਤੇ ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਹੈ, ਦੇਖੋ।
ਕੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਅਨਹਦ ਨਿਰੰਜਨ ਜਾਣਿਆ। ਗੁਰ ਪ੍ਰਸਾਦਿ ਆਪਣੇ ਆਪ ਸੂਝੈ, ਤਿਸ ਕੀ ਜਨਮ ਤ੍ਰਿਸ਼ਨਾ ਬੁਝੈ। ਸਾਧ ਸੰਗ ਹਰ ਹਰ ਜਸ ਕਹੈ ਤੋ ਸਭ ਰੋਗ ਤੇ ਉਹ ਹਰ ਜਨ ਰਹੈ ਤਾ। ਅਨਦਿਨ ਕੀਰਤਨ ਕੇਵਲ ਬਖਿਆਨ, ਗ੍ਰਹਿਸਤ ਮੈਂ ਸੋਈ ਨਿਰਬਾਨ। ਏਕ ਉਪਰਾ ਜਸਾ ਜਨ।
ਅੱਜ ਦਾ ਹੁਕਮਨਾਮਾ ਜੀ। ਅਚਰ ਚਰੇ ਤਾਂ ਸਿੱਧ ਹੋਏ, ਸਿੱਧੀ ਤੇ ਹੋਏ ਬੁੱਧੀ ਪਾਏ, ਪ੍ਰੇਮ ਕੇਸਰ ਲਾਗੇ ਤਨ ਭੀਤਰ ਤਾਂ ਪ੍ਰਭ ਕਾਟਿਆ ਜਾਏ। ਭਾਈ, ਗੁਰੂ ਦੀ ਸ਼ਰਨ ਪੈ ਕੇ ਜਦੋਂ ਮਨੁੱਖ ਇਸ ਅਜਿੱਤ ਮਨ ਨੂੰ ਜਿੱਤ ਲੈਂਦਾ ਹੈ, ਤਦੋਂ ਕਾਮਯਾਬੀ ਹੋ ਜਾਂਦੀ ਹੈ। ਕਾਮਯਾਬੀ ਤੋਂ ਅਕਲ ਗਦਲ ਹੋ ਜਾਂਦੀ ਹੈ। ਪਰਮਾਤਮਾ ਦੇ ਪਿਆਰ ਦੇ ਤੀਰ ਇਸ ਦੇ ਹਿਰਦੇ ਵਿੱਚ ਜਾਂਦੇ ਹਨ, ਤਦੋਂ ਭਟਕਣਾ ਕੱਟੀ ਜਾਂਦੀ ਹੈ।
ਜੋ ਕਛ ਕਰੈ ਸੋਈ ਸੁਖ ਮਨ ਭੁਲਾ ਕਾ ਨਿਕਰੈ ਅਜਾਣ। ਕੌਣ।
ਲੱਗੀਆਂ ਹੋਈਆਂ ਹਨ ਜੀ, ਕਰਿਆਨੇ ਦੀਆਂ, ਮਨਿਆਰੀ ਦੀਆਂ। ਇੱਧਰ ਲੰਗਰ ਹਾਲ ਹੈ ਤੇ ਇਹ ਇਹਦੀ ਬਾਹਰ ਦੀ ਐਂਟਰੀ ਹੈ, ਦੇਖੋ ਤੁਸੀਂ। ਇਹ ਸਾਹਮਣੇ ਗੁਰਦੁਆਰੇ ਸਾਹਿਬ ਦਾ ਮੇਨ ਗੇਟ ਹੈ ਜੀ। ਆਹ ਗੁਰਦੁਆਰੇ ਦਾ ਲੰਗਰ ਸਾਹਿਬ ਹੈ। ਵੇਖੋ, ਇੱਧਰ ਸੰਗਤ ਲੱਗੀ ਹੋਈ ਹੈ, ਸੰਗਤ ਸਾਰੇ ਲੰਗਰ, ਇੱਧਰ ਸਾਰੇ ਲੰਗਰ ਛਕ ਰਹੇ ਹਨ। ਸੰਗਤਾਂ ਦੇ ਵਿੱਚ ਸਾਰੇ ਬੈਠੇ ਲੰਗਰ ਛਕ ਰਹੇ ਹਨ। ਦਾ ਇਤਿਹਾਸ ਹੈ ਜੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਤੋਂ ਦੀਨਾ ਕਾਂਗੜ, ਬਰਗਾੜੀ, ਬਹਿਬਲ, ਸਰਾਵਾਂ ਆਦਿ ਨਗਰਾਂ ਤੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਨੂੰ ਜਾਣ ਸਮੇਂ ਇਸ ਸਥਾਨ ਤੇ ਆਏ। ਸੂਰਜ ਪ੍ਰਕਾਸ਼ ਗ੍ਰੰਥ ਅਨੁਸਾਰ ਜਦੋਂ ਗੁਰੂ ਜੀ ਬਹਿਬਲ ਅਤੇ ਸਰਾਵਾਂ 'ਚ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਨੇੜੇ ਹੀ ਪਵਿੱਤਰ ਜਲ ਵਾਲਾ ਦੋਦੇ ਵਾਲਾ ਤਾਲ ਹੈ। ਤਾਂ ਗੁਰੂ ਜੀ ਦਿਨ ਦੇ ਤੀਸਰੇ ਪਹਿਰ ਇਸ ਸਥਾਨ ਤੇ ਪਹੁੰਚੇ ਤੇ ਇਸ ਤਾਲ ਵਿੱਚ ਇਸ਼ਨਾਨ ਕਰਨ ਉਪਰੰਤ ਸਿੱਖਾਂ ਸਮੇਤ ਆਰਾਮ ਕਰਨ ਬੈਠ ਗਏ। ਉਸ ਸਮੇਂ ਸ਼ਰੀਂਹ ਦੇ ਇੱਕ ਬਹੁਤ ਵੱਡੇ ਦਰੱਖਤ ਤੋਂ ਇੱਕ ਚਿੱਟੇ ਦਾੜ੍ਹੇ ਅਤੇ ਚਿੱਟੇ ਕੱਪੜੇ ਵਾਲਾ ਸ਼ਹੀਦ ਆਇਆ ਤੇ ਉਸਨੇ ਗੁਰੂ ਚਰਨਾਂ ਤੇ ਸੀਸ ਨਿਵਾਇਆ। ਗੁਰੂ ਸਾਹਿਬ ਨੇ ਉਸ ਨੂੰ ਕਿਹਾ, "ਰਾਜੀ ਹੈ ਹੁਸੈਨ ਖਾਂ ਮੀਆਂ?" ਤਾਂ ਉਸਨੇ ਕਿਹਾ, "ਗੁਰੂ ਜੀ, ਆਪ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਤੇ ਆਪ ਜੀ ਦੇ ਸੁੰਦਰ ਸਰੂਪ ਦੇ ਦਰਸ਼ਨ ਕਰਕੇ ਮੇਰੀ ਚਿਰਾਂ ਦੀ ਇੱਛਾ ਪੂਰੀ ਹੋ ਗਈ ਹੈ, ਮੈਂ ਧੰਨ ਹੋ ਗਿਆ। ਜਦੋਂ ਸਿੱਖਾਂ ਨੇ ਪੁੱਛਿਆ ਕਿ ਗੁਰੂ ਜੀ, ਇਹ ਸੁੰਦਰ ਸਰੂਪ ਵਾਲਾ ਜੋ ਆਪ ਜੀ ਨੂੰ ਸੀਸ ਨਿਵਾ ਕੇ ਸਾਡੀਆਂ ਅੱਖਾਂ ਤੋਂ ਓਹਲੇ ਹੋ ਗਿਆ, ਕੌਣ ਹੈ? ਤਾਂ ਸਤਿਗੁਰ ਨੇ ਕਿਹਾ, ਇਹ ਬਹੁਤ ਘਾਲ ਕਮਾਈ ਵਾਲਾ ਸ਼ਹੀਦ ਹੈ, ਜਿਸ ਨੂੰ ਕਿਸੇ ਕਾਰਨ ਮੁਕਤੀ ਪ੍ਰਾਪਤ ਨਹੀਂ ਸੀ। ਹੁਣ ਇਹ ਸ਼ੁਭ ਕਰਮ ਸਦਕਾ ਸਾਡੇ ਦਰਸ਼ਨ ਕਰਕੇ ਮੁਕਤੀ ਪ੍ਰਾਪਤ ਕਰ ਗਿਆ ਹੈ। ਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਸ ਸਥਾਨ ਗੁਰੂ ਕੀ ਢਾਬ ਕਰਕੇ ਪ੍ਰਸਿੱਧ ਹੈ। ਜੋ ਜੀ ਸ਼ਰਧਾ ਭਾਵਨਾ ਨਾਲ ਇੱਥੇ ਇਸ਼ਨਾਨ ਕਰੇਗਾ, ਮੁਕਤੀ ਪ੍ਰਾਪਤ ਕਰੇਗਾ। ਇਸ ਅੱਠ ਚੁੰਡੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਅੱਠ ਰਾਹ ਦੀ ਬਿਮਾਰੀ ਠੀਕ ਹੁੰਦੀ ਹੈ। ਇਸ ਅਸਥਾਨ ਤੇ ਗੁਰੂ ਸਾਹਿਬ ਦੇ ਆਗਮਨ ਦੀ ਖੁਸ਼ੀ ਵਿੱਚ ਹਰ ਸਾਲ 2, 3, 4 ਅੱਸੂ ਨੂੰ ਸਾਲਾਨਾ ਜੋੜ ਮੇਲਾ ਹੁੰਦਾ ਹੈ। ਹਰ ਮਹੀਨੇ ਪੂਰਨਮਾਸ਼ੀ ਤੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ।
ਸੋ ਇਹ ਇਤਿਹਾਸ ਹੈ ਜੀ ਇਸ ਗੁਰਦੁਆਰੇ ਦਾ।